ਭਗਵੰਤ ਮਾਨ ਐਤਕੀ ਹਾਰੇ, ਪਤਾ ਕਿਉਂ ਆ?
ਕਿਉਂ?
ਕਿੱਕਲੀ ਕਲੀਰ ਦੀ ਉਹਨਾਂ ਤਾਂ ਪੁੱਠੀ ਪੈ ਗਈ। ਉਹਨਾਂ ਨੂੰ ਹਰਾਇਆ ਹੀ ਕਿੱਕਲੀ ਕਲੀਰ ਦੀ ਨੇ ਆ।
ਜੇ ਭਗਵੰਤ ਮਾਨ ਕਿੱਕਲੀ ਨਾ ਗਾਉਂਦੇ ਫਿਰ ਜਿੱਤ ਜਾਣਾ ਸੀ। ਹੈਂ?
ਉਹ ਤਾਂ ਤੇਰਾਂ ਜ਼ੀਰੋ ਦਾ ਦਾਅਵਾ ਕਰਕੇ ਕਹਿੰਦੇ ਸੀ, ਤੇਰਾਂ ਚੋਂ ਇੱਕ ਤਾਂ ਪਤਾ ਨਹੀਂ ਕਿੱਧਰ ਗਿਆ, ਉਹ ਕਿੱਕਲੀ ਕਲੀਰ ਦੀ ਵੀ ਲੈ ਗਈ, ਪਿੱਛੇ ਤਿੰਨ ਸੀਟਾਂ ਹੀ ਰਹਿ ਗਈਆਂ ਉਹਨਾਂ ਦੇ ਹੱਥ।
ਹੂੰ ਪਸੰਦ ਆ ਉਦੋਂ ਤੁਹਾਨੂੰ aam adami party ਪਸੰਦ ਹੈ?
ਨਹੀਂ।
ਕਾਂਗਰਸ?
ਨਹੀਂ।
ਅਕਾਲੀ ਦਲ? ਕਿਹੜੀ ਪਾਰਟੀ ਪਸੰਦ ਹੈ?
ਪਾਰਟੀ ਮੈਨੂੰ ਆਜ਼ਾਦ,
ਅੱਛਾ।
ਜਿੱਥੋਂ ਖਾਲਸਾ ਰਾਜ ਦੇ ਕੈਂਡੀਡੇਟ ਖੜੇ ਹੋਣਗੇ, ਉਹ ਪਾਰਟੀ ਵੀ ਪਸੰਦ ਹੈ ਓਬਵੀਅਸਲੀ। ਮਤਲਬ ਕਿ ਮੈਂ ਤੁਹਾਨੂੰ ਕਹਿ ਸਕਦੀ ਹਾਂ, ਮੈਂ ਤੁਹਾਨੂੰ ਗੱਲ ਆਪਣੀ ਵਿਚਾਲੇ ਰਹਿ ਗਈ ਕਿ ਜਦੋਂ Sidhu moosewala M L A ਉੱਠਿਆ ਸੀ ਸਾਡੇ mansa ਤੋਂ, ਮੇਰੇ ਘਰਦਿਆਂ ਨੇ ਵੀ ਹਜੇ ਸਾਨੂੰ ਵੀ mansa ਦੇ ਲੋਕ ਪਛਤਾ ਪਛਤਾਉਂਦੇ ਬਹੁਤ ਨੇ ਸਿੱਧੂ ਨੂੰ ਨਾ ਵੋਟਾਂ ਪਾ ਕੇ।
ਹੂੰ ਹੂੰ ਕਰਦੇ ਹੁੰਦੇ ਗੱਲ ਆਪਸ ਚ ਉਦੋਂ?
ਜ਼ਰੂਰ, ਮੇਰੇ ਘਰ ਦੇ ਵੀ ਬਹਿ ਕੇ ਕਰਦੇ, ਕਿਉਂਕਿ ਮੇਰੇ ਘਰਦੇ ਨੇ ਵੀ ਉਦੋਂ ਮੇਰੇ ਘਰ ਦੀ ਇਕੱਲੀ ਇਕੱਲੀ ਵੋਟ aam adami party ਨੂੰ ਗਈ ਸੀ।
ਸਿੱਧੂ ਮੂਸੇਵਾਲੇ ਨੂੰ ਨਹੀਂ ਪਾਈ ਤੁਸੀਂ, ਕਿਉਂ?
ਉਦੋਂ ਮਤਲਬ ਕਿ ਉਦੋਂ ਨਾ aam adami party ਦਾ ਇੰਨੀ ਲਹਿਰ ਸੀ ਨਾ ਕਿ ਛੱਡ ਗੱਲਾਂ ਦੋ।
ਤੁਹਾਨੂੰ ਕੌਣ ਪਸੰਦ ਸੀ
aam adami party ਚੋਂ?
ਜਦੋਂ ਸਿੱਧੂ ਲੜ ਰਿਹਾ ਸੀਗਾ?
ਮੈਨੂੰ ਕੋਈ ਨਹੀਂ ਸੀ ਪਸੰਦ।
ਸਿੱਧੂ ਵੀ ਨਹੀਂ ਸੀ ਪਸੰਦ? ਮੌਤ ਤੋਂ ਬਾਅਦ ਤਾਂ ਸਾਰਿਆਂ ਨੂੰ ਪਸੰਦ ਆਇਆ, ਤੁਹਾਨੂੰ ਵੀ ਹੁਣ ਪਸੰਦ ਆ। ਜਿਉਂਦੇ ਜੀ ਨਹੀਂ ਤੁਹਾਨੂੰ ਪਸੰਦ ਸੀ ਨਾ?
ਜੀ। ਨਹੀਂ, ਮਤਲਬ ਕਿ ਐਂ ਨਹੀਂ ਕਹਿ ਸਕਦੇ ਕਿ ਮੈਨੂੰ ਊਂ ਪਸੰਦ ਨਹੀਂ ਸੀ Song ਪਿੱਛੋਂ, ਉਹਨਾਂ ਦਾ ਸਿਆਸਤ 'ਚ ਆਉਣਾ ਮੈਨੂੰ ਪਸੰਦ ਨਹੀਂ ਸੀ, ਕਿਉਂਕਿ ਜੇ ਉਹ ਸਿਆਸਤ 'ਚ ਆਏ ਤਾਂ ਉਹਨਾਂ ਦਾ ਕਤਲ ਹੋਇਆ।
ਹੂੰ
ਕਤਲ ਵੀ ਉਹਨਾਂ ਦਾ ਪਲੈਨਿੰਗ ਨਾਲ ਹੀ ਹੋਇਆ।
ਮਾਨਸੇ ਤੁਹਾਡਾ ਬਹੁਤ ਬੈਕਵਰਡ ਏਰੀਆ ਹੈ ਨਾ?
ਜ਼ਰੂਰ, ਪਰ ਹੁਣ ਵੈਲ ਵੋਟਾਂ ਦੇ ਮਤਲਬ ਕਿ ਥਾਂ ਜੇ ਕੋਈ ਮਾਣ ਮਹਿਸੂਸ ਹੁੰਦਾ ਵੀਰੇ, ਜਦੋਂ ਕੋਈ ਕਹਿੰਦਾ ਨਾ ਕਿ ਸਿੱਧੂ ਮੂਸੇਵਾਲੇ ਦੇ ਇਲਾਕੇ 'ਚੋਂ, ਅਸੀਂ ਕਿਹਾ ਹਾਂਜੀ। mansa ਨੂੰ ਕੋਈ ਨਹੀਂ ਸੀ ਜਾਣਦਾ ਵੀਰੇ, ਜਦੋਂ ਤੱਕ ਉਹਨੇ ਪਹੁੰਚਾ ਤਾ mansa ਨੂੰ।
ਫਿਰ ਜਦੋਂ ਜਿਉਂਦਾ ਸੀ ਘਰਦਿਆਂ ਨੇ ਵੋਟਾਂ ਤੇ ਪਾਈਆਂ ਨਹੀਂ?
ਨਹੀਂ ਪਾਈਆਂ। ਘਰ ਦੇ ਉਦੋਂ ਭਗਵੰਤ ਮਾਨ
ਉਦੋਂ ਉਦੋਂ ਮਾਣ ਨਹੀਂ ਸੀ ਮਹਿਸੂਸ ਹੁੰਦਾ?
ਉਦੋਂ ਉਦੋਂ ਘਰ ਦੇ ਕਹਿੰਦੇ ਸੀ ਕਿ ਉਦੋਂ ਐ ਸੀ ਕਿ ਉਹ ਕਾਂਗਰਸ 'ਚੋਂ ਕਿਉਂ ਉੱਠਿਆ।
ਹੂੰ
ਉਦੋਂ ਗੱਲ ਇਹ ਸੀ ਕਿ ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ 'ਤੇ ਅਟੈਕ ਕਰਵਾਇਆ, ਇਹ ਉਹਨਾਂ ਤੋਂ ਕਿਉਂ ਉੱਠਿਆ, ਉਹਨਾਂ ਦੀ ਪਾਰਟੀ ਤੋਂ ਕਿਉਂ ਸੀਟ ਲੈਤੀ, ਆਜ਼ਾਦ ਖੜਾ ਹੋ ਜਾਂਦਾ।
ਹੂੰ
ਉਦੋਂ ਤਾਂ ਥੋੜ੍ਹਾ ਜਿਹਾ ਰੋਸ ਸੀ ਲੋਕਾਂ 'ਚ।
ਹੂੰ
ਜਦੋਂ ਹੁਣ ਲੋਕਾਂ ਨੂੰ ਹੌਲੀ, ਮੈਨੂੰ ਵੀ ਹੌਲੀ ਹੌਲੀ ਹੁਣ ਪਤਾ ਲੱਗਦਾ ਆ ਰਿਹਾ ਕਿ ਬੰਦਾ ਨਹੀਂ ਦੇਖਣਾ ਚਾਹੀਦਾ, ਨਾ ਪਾਰਟੀ ਦੇਖਣੀ ਚਾਹੀਦੀ ਹੈ।
ਹੂੰ
ਪਾਰਟੀਬਾਜ਼ੀ ਤੋਂ ਥੋੜ੍ਹਾ ਜਿਹਾ ਤਾਹਾਂ ਉੱਠੋ, ਤੁਸੀਂ ਉਹ ਕੈਂਡੀਡੇਟ ਦੇਖੋ ਜਿਹੜਾ ਤੁਹਾਡੇ ਦੁੱਖ ਸੁੱਖ 'ਚ ਤੁਹਾਡੇ ਨਾਲ ਖੜੂਗਾ।
ਹੂੰ।
ਜੀ।